ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇਵ ਆਨਲਾਈਨ ਸਰਵਿਸਿਜ਼ ਵਿਖੇ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਬਿਲਕੁਲ ਇੱਕ ਨਵੇਂ ਟੌਪਿਕ ਦੇ ਉੱਪਰ ਇੱਕ unique video, unique disability ID card, ਜੋ ਕਿ ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਹੈ UDID card. ਸੋ ਦੋਸਤੋ, ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਲੋਕ ਹੁੰਦੇ ਹਨ, ਬਹੁਤ ਸਾਰੇ ਬੱਚੇ, ਪੁਰਸ਼, ਔਰਤਾਂ, ਠੀਕ ਹੈ ਜੀ, ਵੱਖੋ ਵੱਖਰੀ ਕੈਟਾਗਰੀ ਦੇ ਲੋਕ ਹੁੰਦੇ ਹਨ ਜਿਹੜੇ ਕਿ ਕਿਸੇ ਨਾ ਕਿਸੇ ਕਾਰਨ ਕਰਕੇ ਅਪਾਹਿਜ ਹੋ ਸਕਦੇ ਹਨ। ਹੋ ਸਕਦਾ ਹੈ ਉਹਨਾਂ ਨੂੰ ਅੱਖਾਂ ਤੋਂ ਦਿਖਾਈ ਨਾ ਦਿੰਦਾ ਹੋਵੇ, ਕਿਸੇ ਹਾਦਸੇ ਦੇ ਵਿੱਚ ਉਹਨਾਂ ਦਾ ਕੋਈ ਅੰਗ, ਪੈਰ, ਲੱਤ, ਬਾਂਹ ਕੱਟੀ ਜਾ ਚੁੱਕੀ ਹੋਵੇ, ਜਾਂ ਕਿਸੇ ਨੂੰ ਹੋ ਸਕਦਾ ਸੁਣਾਈ ਨਾ ਦਿੰਦਾ ਹੋਵੇ, ਜਾਂ ਹੋ ਸਕਦਾ ਹੈ ਕਿ ਕੋਈ ਇਨਸਾਨ ਬੋਲਣ ਤੋਂ ਅਸਮਰਥ ਹੋਵੇ, ਜਾਂ ਇਸ ਤਰ੍ਹਾਂ ਦੀ ਕੋਈ ਹੋਰ ਡੈਫੀਸ਼ੀਐਂਸੀ ਉਹਨਾਂ ਦੇ ਵਿੱਚ ਪਾਈ ਜਾਂਦੀ ਹੋਵੇ। ਸੋ ਦੋਸਤੋ, ਇਦਾਂ ਦੇ ਲੋਕ ਹੁਣ ਇੱਕ ਆਪਣੀ ਵੱਖਰੀ ਪਹਿਚਾਣ ਸਥਾਪਿਤ ਕਰ ਸਕਦੇ ਹਨ, ਆਪਣਾ ਇੱਕ ਵੱਖਰਾ ID card ਬਣਵਾ ਸਕਦੇ ਹਨ, ਜਿਹੜਾ ਕਿ ਉਹਨਾਂ ਨੂੰ ਵੱਖ-ਵੱਖ ਥਾਵਾਂ ਦੇ ਉੱਪਰ ਬਹੁਤ ਕੰਮ ਆਵੇਗਾ। ਉਹਨਾਂ ਨੂੰ ਵੱਖੋ-ਵੱਖ ਥਾਵਾਂ ਤੇ ਕੋਈ ਜ਼ਿਆਦਾ ਆਪਣੇ ਮੈਡੀਕਲ ਡਾਕੂਮੈਂਟ ਲੈ ਕੇ ਜਾਣ ਦੀ ਜ਼ਰੂਰਤ ਨਹੀਂ ਹੈਗੀ, ਇਹ ਸਿੱਧ ਕਰਨ ਦੇ ਲਈ ਕਿ ਅਸੀਂ ਜੀ ਫਲਾਨੀ ਬਿਮਾਰੀ ਤੋਂ ਗ੍ਰਸਤ ਹਾਂ ਜਾਂ ਅਸੀਂ ਫਲਾਣੇ ਕਾਰਨ ਕਰਕੇ ਡਿਸੇਬਲ ਹਾਂ। ਸੋ ਦੋਸਤੋ, ਉਹ ਸਿਰਫ ਇੱਕ ID card ਦਿਖਾ ਕੇ ਹੀ ਵੱਖੋ ਵੱਖਰੇ ਤਰ੍ਹਾਂ ਦਾ ਫਾਇਦਾ ਲੈ ਸਕਦੇ ਹਨ, ਜੋ ਵੀ ਸਮਾਜ ਦੇ ਵਿੱਚ ਉਹਨਾਂ ਨੂੰ ਮਿਲੇਗਾ। ਸੋ ਦੋਸਤੋ, ਅੱਜ ਅਸੀਂ ਇਸੇ ਵਿਸ਼ੇ ਦੇ ਉੱਪਰ ਗੱਲ ਕਰਾਂਗੇ ਕਿ UDID card ਕਿਸ ਤਰ੍ਹਾਂ ਬਣਾ ਸਕਦੇ ਹਨ, UDID card ਬਣਾਉਣ ਦੇ ਲਈ ਕਿਹੜੇ-ਕਿਹੜੇ ਡਾਕੂਮੈਂਟਸ ਦੀ ਲੋੜ ਪੈਂਦੀ ਹੈ, ਇਸ ਨੂੰ ਆਪਾਂ ਆਫਲਾਈਨ ਜਾਂ ਆਨਲਾਈਨ ਕਿਸ ਤਰ੍ਹਾਂ ਬਣਾ ਸਕਦੇ ਹਾਂ। ਡੈਫੀਨਿਟਲੀ ਆਪਾਂ ਇਸ ਨੂੰ ਅੱਜ ਆਨਲਾਈਨ ਬਣਾਉਣ ਬਾਰੇ ਦੱਸਾਂਗੇ। ਸੋ ਦੋਸਤੋ, ਆਪਾਂ ਚੱਲਾਂਗੇ ਲੈਪਟਾਪ ਸਕਰੀਨ ਤੇ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ, ਜੇਕਰ ਹਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਜਰੂਰ ਲਾਈਕ ਕਰਕੇ ਅਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜਰੂਰ ਕਰ ਦਿਓ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਵੱਧ ਤੋਂ ਵੱਧ ਲੋਕ ਇਸ ਵੀਡੀਓ ਤੋਂ ਫਾਇਦਾ ਲੈ ਸਕਣ ਅਤੇ ਆਪਣਾ UDID card ਬਣਵਾ ਸਕਣ। ਸੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਲੈਪਟਾਪ ਸਕਰੀਨ ਤੇ, ਜਿੱਥੇ ਤੁਹਾਨੂੰ ਆਪਾਂ ਡਿਟੇਲ ਦੇ ਵਿੱਚ ਦੱਸਾਂਗੇ ਕਿ ਕਿਹੜੀ ਵੈਬਸਾਈਟ ਦੇ ਉੱਪਰ ਆਪਾਂ UDID card ਨੂੰ ਅਪਲਾਈ ਕਰ ਸਕਦੇ ਹਾਂ, ਕੀ ਕੀ ਆਪਾਂ ਨੂੰ ਇਨਫੋਰਮੇਸ਼ਨ ਉੱਥੇ ਫਿਲ ਕਰਨੀ ਪਏਗੀ, ਕਿੰਨਾ ਟਾਈਮ ਲੱਗੇਗਾ। ਠੀਕ ਹੈ ਜੀ, A to Z process ਆਪਾਂ ਤੁਹਾਨੂੰ ਦੱਸਾਂਗੇ ਲੈਪਟਾਪ ਸਕਰੀਨ ਤੇ।
ਦੋਸਤੋ, ਤੁਸੀਂ ਆਪਣੇ ਸਿਸਟਮ ਦੇ ਵਿੱਚ ਕਿਸੇ ਵੀ ਬਰਾਊਜ਼ਰ ਦੇ ਵਿੱਚ UDID ਲਿਖ ਕੇ ਸਰਚ ਕਰਨਾ ਹੈ ਤਾਂ ਫਸਟ ਉੱਥੇ ਵੈਬਸਾਈਟ ਆ ਜਾਵੇਗੀ swavlambancard.gov.in। ਉਸ ਤੇ ਤੁਸੀਂ ਕਲਿੱਕ ਕਰਨਾ ਹੈ। ਇਹ UDID card ਬਣਾਉਣ ਲਈ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਹੈ। ਇਸ ਵੈਬਸਾਈਟ ਤੇ ਤੁਸੀਂ ਵਿਜ਼ਿਟ ਕਰਕੇ ਸਾਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸਾਰੀ ਵੈਬਸਾਈਟ ਤੇ ਵਿਜ਼ਿਟ ਕਰਕੇ ਤੁਸੀਂ ਵੱਖ-ਵੱਖ ਆਪਸ਼ਨਸ ਇੱਥੇ ਦੇਖ ਸਕਦੇ ਹੋ। ਰਾਈਟ ਹੈਂਡ ਸਾਈਡ ਚਾਰ ਪੰਜ ਆਪਸ਼ਨ ਆਪਾਂ ਨੂੰ ਨਜ਼ਰ ਆ ਰਹੀਆਂ ਨੇ। ਫਰਸਟ ਹੈ apply for disability certificate and UDID card। ਇੱਥੇ ਆਪਾਂ ਕਲਿੱਕ ਕਰਾਂਗੇ ਤਾਂ UDID card ਲਈ ਆਪਾਂ ਅਪਲਾਈ ਕਰ ਸਕਦੇ ਹਾਂ। ਸੈਕੰਡ ਆਪਸ਼ਨ ਹੈ apply for disability certificate and UDID card renewal। ਜੇਕਰ ਆਪਣਾ ਕਾਫੀ ਪੁਰਾਣਾ ਜੋ ਹੋ ਚੁੱਕਾ ਹੈ UDID card, ਜੇ ਆਪਾਂ ਉਸ ਨੂੰ ਰੀਨਿਊ ਕਰਵਾਉਣਾ ਚਾਹੁੰਦੇ ਹਾਂ, ਦੁਬਾਰਾ ਤੋਂ ਬਣਵਾਉਣਾ ਚਾਹੁੰਦੇ ਹਾਂ, ਤਾਂ ਇਸ ਆਪਸ਼ਨ ਤੇ ਆਪਾਂ ਕਲਿੱਕ ਕਰਾਂਗੇ। ਉਸ ਤੋਂ ਬਾਅਦ ਹੈ apply for lost UDID card। ਜੇਕਰ ਆਪਣਾ UDID card ਪਹਿਲਾਂ ਦਾ ਬਣਿਆ ਹੋਇਆ ਹੈ, ਉਹ ਗੁੰਮ ਹੋ ਗਿਆ ਹੈ, ਆਪਾਂ ਦੁਬਾਰੇ ਬਣਵਾਉਣਾ ਚਾਹੁੰਦੇ ਹਾਂ, ਤਾਂ ਆਪਾਂ apply for lost UDID card ਤੇ ਕਲਿੱਕ ਕਰਾਂਗੇ। ਔਰ ਉਸ ਤੋਂ ਬਾਅਦ ਜੇਕਰ ਟਰੈਕ your application status, ਜੇਕਰ ਤੁਸੀਂ ਆਲਰੇਡੀ ਅਪਲਾਈ ਕਰ ਚੁੱਕੇ ਹੋ, ਤੁਹਾਡੀ ਐਪਲੀਕੇਸ਼ਨ ਦਾ ਸਟੇਟਸ ਕੀ ਹੈ, ਉਹ ਜਾਣਨ ਦੇ ਲਈ ਤੁਸੀਂ ਇਸ ਆਪਸ਼ਨ ਤੇ ਕਲਿੱਕ ਕਰੋਗੇ। ਉਸ ਤੋਂ ਬਾਅਦ ਹੈ download your E disability card and UDID card ਤੁਸੀਂ ਜੇਕਰ ਡਾਊਨਲੋਡ ਕਰਨਾ ਚਾਹੁੰਦੇ ਹੋ, ਜੇਕਰ ਤੁਸੀਂ ਆਲਰੇਡੀ ਅਪਲਾਈ ਕਰਕੇ ਤੁਹਾਡਾ ਅਪਰੂਵ ਹੋ ਚੁੱਕਿਆ ਹੈ ਤਾਂ ਤੁਸੀਂ ਇੱਥੋਂ ਡਾਊਨਲੋਡ ਕਰ ਸਕਦੇ ਹੋ। ਅਪਡੇਟ ਪਰਸਨਲ ਪ੍ਰੋਫਾਈਲ, ਤੁਸੀਂ ਆਪਣੀ ਜਾਣਕਾਰੀ ਇੱਥੋਂ ਆਪਸ਼ਨ ਤੋਂ ਅਪਡੇਟ ਕਰ ਸਕਦੇ ਹੋ। ਸੋ ਦੋਸਤੋ, ਆਪਾਂ ਫਸਟ ਟਾਈਮ UDID card ਹੈ ਜੋ ਆਪਾਂ ਅਪਲਾਈ ਕਰਨਾ ਹੈ, ਤਾਂ ਉਸ ਦੇ ਲਈ ਜਿਹੜੀ ਕਿ ਪਹਿਲੀ ਆਪਸ਼ਨ ਹੈ, ਆਪਾਂ ਉਸ ਤੇ ਕਲਿੱਕ ਕਰਾਂਗੇ, apply for disability certificate and UDID card। ਠੀਕ ਹੈ ਜੀ, ਇੱਥੇ ਆਪਾਂ ਕਲਿੱਕ ਕਰਾਂਗੇ। ਔਰ ਨਾਲ ਹੀ ਦੋਸਤੋ, ਅਸੀਂ ਤੁਹਾਨੂੰ ਦੱਸਦੇ ਹਾਂ ਕਿ ਉੱਪਰ ਆਪਸ਼ਨਸ ਕਈ ਸਾਰੀਆਂ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਕਾਰਡ ਬੈਨੀਫਿਟਸ ਹੋ ਗਿਆ, ਅਬਾਊਟ ਪਰਸਨ ਵਿਦ ਡਿਸੇਬਿਲਟੀ, ਅਲੱਗ-ਅਲੱਗ ਚੀਜ਼ਾਂ ਵੈਬਸਾਈਟ ਦੇ ਉੱਪਰ ਦਰਸਾਈਆਂ ਗਈਆਂ ਨੇ। ਜੇਕਰ ਤੁਸੀਂ ਇਹਨਾਂ ਨੂੰ ਦੇਖਣਾ ਚਾਹੋ ਤਾਂ ਇਹਨਾਂ ਨੂੰ ਵੀ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਨਵਾਂ ਕਾਰਡ ਬਣਵਾਉਣਾ ਹੈ ਤਾਂ ਆਪਾਂ ਕਲਿੱਕ ਕਰਾਂਗੇ apply for disability certificate and UDID card ਤੇ। ਸੋ ਇਸ ਤੇ ਕਲਿੱਕ ਕਰਕੇ ਆਪਾਂ ਇੱਕ ਨਵੇਂ ਪੇਜ ਤੇ ਆ ਜਾਵਾਂਗੇ। ਇੱਥੇ ਤੁਸੀਂ ਆਪਣੀ ਰੀਜਨਲ ਲੈਂਗੁਏਜ, ਤੁਹਾਡੀ ਜੋ ਖੇਤਰੀ ਪੰਜਾਬੀ, ਹਿੰਦੀ ਹੈ ਜੋ ਲੈਂਗੁਏਜ, ਤੁਸੀਂ ਚੂਜ਼ ਕਰ ਸਕਦੇ ਹੋ। ਠੀਕ ਹੈ ਜੀ, ਤਾਂ ਇੱਥੇ ਬੇਸਿਕ ਜੀ ਪਰਸਨਲ ਡਿਟੇਲ ਆਪਾਂ ਫਿਲ ਕਰਨੀ ਹੈ, ਜਿਸ ਤਰ੍ਹਾਂ ਕਿ ਆਪਾਂ ਐਪਲੀਕੈਂਟ ਦਾ ਪੂਰਾ ਨਾਮ ਆਪਾਂ ਫਿਲ ਕਰਨਾ ਹੈ। ਠੀਕ ਹੈ ਜੀ, ਉਸ ਦਾ ਕੇਅਰ ਆਫ ਫਿਲ ਕਰਨਾ ਹੈ, ਫਾਦਰ ਮਦਰ ਨੇਮ ਹੋ ਗਿਆ ਔਰ ਉਸ ਦੀ ਡੇਟ ਆਫ ਬਰਥ ਹੋ ਗਈ, email ID, mobile number, gender, ਠੀਕ ਹੈ ਜੀ, ਕੈਟੇਗਰੀ ਕਿਹੜੀ ਹੈ, SC BC, blood group ਹੈਗੀ। ਆਪਸ਼ਨਲ ਕੁਝ ਚੀਜ਼ਾਂ ਦੇ ਵਿੱਚ ਤੁਸੀਂ ਮਤਲਬ ਫਿਲ ਕਰਨੀ ਹੈ ਚਾਹੋ ਤਾਂ ਕਰ ਵੀ ਸਕਦੇ ਹੋ। ਰਿਲੇਸ਼ਨ ਵਿਦ ਪਰਸਨ, ਜਿਹੜਾ ਪਰਸਨ ਉਸ ਨੂੰ ਅਪਲਾਈ ਕਰ ਰਿਹਾ ਉਸ ਦਾ ਕੀ ਰਿਲੇਸ਼ਨ ਹੈ। ਆਪਾਂ ਇੱਥੇ ਪਰਸਨ ਦੀ ਫੋਟੋ ਹੈ ਜੋ ਉਹ ਵੀ ਲਗਾਉਣੀ ਹੈ ਔਰ ਸਿਗਨੇਚਰ ਨੇ ਉਹ ਅਪਲੋਡ ਕਰਨੇ ਨੇ। ਇੱਥੇ ਡਿਟੇਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਔਰ ਉਸ ਦੀ ਇਨਕਮ ਕਿੰਨੀ ਹੈ, ਕੁਝ ਚੀਜ਼ਾਂ ਆਪਸ਼ਨਲ ਨੇ, ਫਿਲ ਕਰਨੀਆਂ ਕਰ ਸਕਦੇ ਹੋ। ਪ੍ਰੂਫ ਆਫ ਆਇਡੈਂਟੀਟੀ ਆਪਾਂ ਇੱਥੇ ਅਟੈਚ ਕਰਨਾ ਹੈ, ਆਧਾਰ ਕਾਰਡ ਮੋਸਟਲੀ ਆਪਾਂ ਇੱਥੇ ਲਗਾ ਸਕਦੇ ਹੋ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪ੍ਰੂਫਸ ਇੱਥੇ ਦਿੱਤੇ ਗਏ ਨੇ ਕਿ ਕਿਹੜੇ ਕਿਹੜੇ ਆਪਾਂ ਅਪਲੋਡ ਕਰਨੇ ਹਨ। ਠੀਕ ਹੈ ਜੀ, ਇਹ ਆਪਾਂ ਨਾਲ ਅਟੈਚ ਕਰਕੇ ਐਡਰੈਸ ਫਿਲ ਕਰਨਾ ਹੈ। ਅੱਗੇ ਸਟੇਟ, ਡਿਸਟ੍ਰਿਕਟ, ਸਿਟੀ, ਠੀਕ ਹੈ ਜੀ, ਸਾਰਾ ਕੁਝ, ਪਿੰਡ ਵਗੈਰਾ, ਪਿੰਨ ਕੋਡ ਸਾਰਾ ਆਪਾਂ ਧਿਆਨ ਨਾਲ ਭਰਾਂਗੇ। ਔਰ ਡਿਸੇਬਿਲਟੀ ਡਿਟੇਲ ਦੋਸਤੋ ਆਪਾਂ ਬਿਲਕੁਲ ਸੋਚ ਸਮਝ ਕੇ ਭਰਾਂਗੇ ਕਿ ਕੀ ਡਿਸੇਬਿਲਟੀ ਹੈ, ਭਾਵ ਕਿ ਕਿਹੜਾ ਮਤਲਬ ਆਪਣੇ ਵਿੱਚ ਕਮੀ ਹੈ, ਅੰਗਹੀਣਤਾ ਕਿਹੜੀ ਹੈ, ਆਪਾਂ ਨੂੰ ਕੀ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਜਾਂ ਸੁਣਨ ਦੇ ਵਿੱਚ ਦਿੱਕਤ ਹੈ। ਠੀਕ ਹੈ ਜੀ, ਇੱਥੇ ਕਾਫੀ ਆਪਸ਼ਨ ਦਿੱਤੇ ਗਏ ਨੇ, ਜਿਹੜੀ ਵੀ ਢੁਕਵੀਂ ਆਪਸ਼ਨ ਆਪਣੇ ਤੇ ਲਾਗੂ ਹੁੰਦੀ ਹੈ ਉਹ ਆਪਾਂ ਚੂਜ਼ ਕਰ ਲੈਣੀ ਹੈ। ਔਰ ਇੱਥੇ ਹੈ ਕਿ ਡਿਸੇਬਿਲਟੀ ਕਦੋਂ ਤੋਂ ਹੈ, ਕਿਸ ਕਾਰਨ ਕਰਕੇ ਡਿਸੇਬਿਲਟੀ ਹੋਈ, ਡਿਊ ਟੂ ਕਿਸੇ ਐਕਸੀਡੈਂਟ ਕਰਕੇ ਹੋ ਗਿਆ, ਕੁਦਰਤੀ ਹੋ ਗਈ, ਠੀਕ ਹੈ ਜੀ, ਕਿਉਂ ਹੋਈ ਔਰ ਇਹ ਕਿੰਨੇ ਸਮੇਂ ਤੋਂ ਹੈ, ਇਹ ਵੀ ਚੀਜ਼ ਆਪਾਂ ਇੱਥੇ ਸਿਲੈਕਟ ਕਰ ਦੇਣੀ ਹੈ। ਇੱਥੇ ਆਪਾਂ ਆਪਣਾ ਜ਼ਿਲ੍ਹਾ ਸਿਲੈਕਟ ਕਰਨਾ ਹੈ ਜਿਹੜੇ ਹਸਪੀਟਲ ਦੇ ਵਿੱਚ ਆਪਾਂ ਟ੍ਰੀਟਮੈਂਟ ਕਰਵਾਉਣਾ ਚਾਹੁੰਦੇ ਹਾਂ। ਠੀਕ ਹੈ ਜੀ, ਔਰ ਉਸ ਤੋਂ ਬਾਅਦ ਆਪਾਂ ਇੱਕ ਕੈਪਚਾ ਫਿਲ ਕਰਕੇ ਇਸ ਨੂੰ ਸਬਮਿਟ ਕਰ ਦੇਵਾਂਗੇ। ਤਾਂ ਦੋਸਤੋ, ਆਪਣੀ ਐਪਲੀਕੇਸ਼ਨ ਹੈ ਜੋ ਸਬਮਿਟ ਹੋ ਜਾਵੇਗੀ ਔਰ ਅੱਗੇ ਜੋ ਪੇਜ ਖੁੱਲੇਗਾ ਉਸ ਦਾ ਆਪਾਂ ਪ੍ਰਿੰਟ ਆਊਟ ਲੈ ਕੇ ਰੱਖ ਲੈਣਾ ਹੈ ਔਰ ਬਕਾਇਦਾ ਤੁਹਾਡੇ ਫੋਨ ਤੇ ਵੀ ਮੈਸੇਜ ਆ ਜਾਵੇਗਾ ਕਿ ਤੁਸੀਂ UDID card ਲਈ ਅਪਲਾਈ ਕੀਤਾ ਹੈ ਔਰ ਇਸ ਦਾ ਸਟੇਟਸ ਹੈ ਜੋ ਬਾਅਦ ਦੇ ਵਿੱਚ ਤੁਸੀਂ UDID card ਦਾ ਇੱਥੇ ਚੈੱਕ ਕਰ ਸਕਦੇ ਹੋ। ਸੋ ਦੋਸਤੋ, ਕਈ ਵਾਰ ਹੁੰਦਾ ਹੈ ਕਿ ਸੰਬੰਧਿਤ ਜ਼ਿਲ੍ਹੇ ਤੋਂ, ਜਿਹੜੇ ਵੀ ਜ਼ਿਲ੍ਹੇ ਲਈ ਤੁਸੀਂ ਇਸ ਨੂੰ ਅਪਲਾਈ ਕੀਤਾ ਹੈ, ਉੱਥੋਂ ਤੁਹਾਨੂੰ ਕਾਲ ਆ ਜਾਂਦੀ ਹੈ ਕਿ ਤੁਸੀਂ UDID card apply ਕੀਤਾ ਸੀ, ਜੇਕਰ ਕਾਲ ਨਹੀਂ ਵੀ ਆਉਂਦੀ ਤਾਂ ਪਲੀਜ਼ ਦੋਸਤੋ, ਤੁਸੀਂ ਹਫਤੇ 10 ਦਿਨ ਬਾਅਦ ਆਪਣੇ ਸੰਬੰਧਿਤ ਜ਼ਿਲ੍ਹੇ ਦੇ ਸਰਕਾਰੀ ਹਸਪੀਟਲ ਦੇ ਸਿਵਲ ਸਰਜਨ ਦਫ਼ਤਰ ਵਿਖੇ ਸੰਪਰਕ ਕਰਨਾ ਹੈ, ਉਸ ਐਪਲੀਕੇਸ਼ਨ ਨੂੰ ਨਾਲ ਲੈ ਕੇ, ਆਪਣੀ ਆਈਡੀ ਪ੍ਰੂਫ ਨਾਲ ਲੈ ਕੇ ਕਿ ਜੀ ਅਸੀਂ UDID card ਲਈ ਅਪਲਾਈ ਕੀਤਾ ਸੀ, ਬਟ ਹਜੇ ਤੱਕ ਸਾਨੂੰ ਹਸਪੀਟਲ ਵੱਲੋਂ ਕੋਈ ਕਾਲ ਨਹੀਂ ਆਈ। ਉਹ ਫਰਦਰ ਅੱਗੇ ਤੁਹਾਨੂੰ ਪ੍ਰੋਸੈਸ ਦੱਸਣਗੇ ਔਰ ਜਿਵੇਂ ਜਿਵੇਂ ਉਹ ਦੱਸਣਗੇ ਦੋਸਤੋ, ਉਵੇਂ ਕਰਕੇ ਤੁਹਾਡਾ ਬੜੇ ਆਸਾਨੀ ਨਾਲ ਬੜੇ ਥੋੜੇ ਦਿਨਾਂ ਦੇ ਵਿੱਚ UDID card ਹੈ ਜੋ ਤੁਸੀਂ ਇਸ ਵੈਬਸਾਈਟ ਤੋਂ ਡਾਊਨਲੋਡ ਕਰਕੇ ਪ੍ਰਿੰਟ ਆਊਟ ਕੱਢ ਕੇ ਆਪਣੇ ਕੋਲ ਰੱਖ ਸਕਦੇ ਹੋ।
ਸੋ ਦੋਸਤੋ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਹਾਨੂੰ ਚੰਗੀ ਤਰ੍ਹਾਂ ਇਹ ਦੱਸਿਆ ਜਾਵੇ ਕਿ UDID card ਨੂੰ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ। ਦੋਸਤੋ, ਜੇਕਰ ਫਿਰ ਵੀ ਤੁਹਾਨੂੰ ਕੋਈ ਗੱਲ ਨਹੀਂ ਸਮਝ ਲੱਗੀ ਜਾਂ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਸਵਾਲ ਹੈ, ਤਾਂ ਪਲੀਜ਼ ਤੁਸੀਂ ਵੀਡੀਓ ਦੇ ਨੀਚੇ ਕਮੈਂਟ ਕਰਕੇ ਸਾਡੇ ਤੋਂ ਪੁੱਛ ਸਕਦੇ ਹੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਵਾਲਾਂ ਦਾ ਜਵਾਬ ਤੁਹਾਨੂੰ ਦੇ ਸਕੀਏ। ਸੋ ਦੋਸਤੋ, ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਬਣੇ ਰਹੋ ਸਾਡੇ ਨਾਲ। Thanks for watching.